ਆਏ ਸੀ। ਉਦੋਂ ਕਿਵੇਂ ਆਏ ਸੀ? ਕਹਿੰਦੇ ਸੀ ਸਾਨੂੰ ਮਾੜਾ ਮੋਟਾ ਕੱਚੇ ਮਾਲ ਦੀ ਮੰਡੀ ਚਾਹੀਦੀ ਆ ਤੇ ਚਲੋ ਭਾਰਤ ਨੂੰ ਬਣਾ ਲੈਂਦੇ। ਹੁਣ ਐਤਕੀ ਤੁਸੀਂ 15 ਅਗਸਤ ਤੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਿਹੜੀ ਆਜ਼ਾਦੀ ਦੀ ਮਠਿਆਈ ਖਾਣੀ ਆ, ਜਾਂ ਜਿੱਥੇ ਦੇਸ਼ ਦੀ ਆਜ਼ਾਦੀ ਦਾ ਸਰਬੋਤਮ ਸਰਵਉੱਚ ਝੰਡਾ ਚੜ੍ਹਨਾ ਜਿਹੜਾ ਸਾਡੀ ਜਾਨ ਆ, ਉੱਥੇ ਜਿਹੜੀ ਮਠਿਆਈ ਤੇ ਦੁੱਧ ਦਾ ਪ੍ਰਯੋਗ ਹੋਣਾ ਉਹ ਟਰੰਪ ਸਾਹਿਬ ਦਾ ਹੋਣਾ। ਉਹ ਦੁੱਧ ਟਰੰਪ ਸਾਹਿਬ ਨੇ ਭੇਜਣਾ ਇਹ ਇੱਥੇ ਲੋਕਾਂ 'ਚ ਵਿਚਰਨਾ। 15 ਅਕਤੂਬਰ ਤੱਕ ਸਾਡੀ ਡੇਅਰੀ, ਸਾਡੀ ਮੰਡੀ, ਸਾਡੀ ਸਬਜ਼ੀ, ਸਾਡੀ ਬਿਜਲੀ, ਸਾਡੇ ਖੇਤੀ ਦੇ ਉਤਪਾਦਨ ਤੇ ਸਾਡੀ ਖੇਤੀ ਦੀਆਂ ਦਵਾਈਆਂ, ਇਹਨਾਂ ਦਾ ਪੂਰਾ ਕਬਜ਼ਾ ਜਿਹੜਾ ਉਹ ਮਾਣਯੋਗ ਪਿਊਸ਼ ਗੋਇਲ ਜੀ ਨੇ ਨਿਊਯਾਰਕ ਦੀ ਧਰਤੀ ਤੇ ਦੇ ਦਿੱਤਾ। ਮੈਂ ਕਹਿੰਦਾ ਕਿੱਦਾਂ ਦੀ ਕੌਮ ਆ ਅਸੀਂ? ਕਹਿੰਦੇ ਸੀ ਇਹ ਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਇਹ ਤੇ ਦੁਸ਼ਮਣ ਦਾ ਫੱਟ ਨਹੀਂ ਕਰਦੇ। ਮੈਂ ਕਹਿੰਦਾ ਦੁਸ਼ਮਣ ਧੌਣ ਤੇ ਬਹਿ ਕੇ ਗਲ ਘੁੱਟ ਕੇ ਮੂੰਹ ਦੇ ਸਾਹਮਣੇ ਬਹਿ ਕੇ ਕਹਿੰਦਾ ਪਿਆ ਕਿ ਜੇ ਬੰਦੇ ਹੋ ਤੇ ਉੱਠੋ, ਜੇ ਹਿੰਮਤ ਆ ਤੇ ਉੱਠੋ। ਵੰਗਾਰਦਾ, ਪਰ ਵੰਗਾਰ ਕਿੱਥੇ ਜਾਊ? ਜਿਹੜੀ ਪੀੜ੍ਹੀ ਨੇ ਲੜਨਾ ਸੀ ਉਹ ਤੇ ਕੈਨੇਡਾ ਦੀ ਧਰਤੀ ਦੇ ਉੱਤੇ ਇਸ ਟਾਈਮ ਕਿਤੇ ਕਿਸੇ ਸਟੋਰ ਤੇ ਫਾਹੇ ਆਈ ਆ। ਉਹ ਜਵਾਨੀ ਤੇ ਕਿਸੇ ਟਰਾਲੇ ਨੂੰ ਕੱਪੜਾ ਮਾਰਦੀ ਹੋਣੀ ਆ। ਉਹ ਜਵਾਨੀ ਤੇ ਕਿਤੇ ਕਿਸੇ ਸਟੋਰ ਤੇ ਖੜ ਕੇ ਤਰਲਾ ਮਾਰਦੀ ਹੋਣੀ ਆ ਕਿ ਚੱਲ ਜੇ ਦੂਜੀ। ਪਰ ਸਾਡੇ ਅੰਦਰ ਇੱਕ ਸੋਚ ਆ, ਪਹਿਲਾਂ ਅਸੀਂ ਤਾਂ ਨਾ ਬੋਲੇ ਕਿਉਂਕਿ ਮੈਂ ਕਾਮਰੇਡ ਨਹੀਂ ਸੀ। ਫਿਰ ਮੈਂ ਤਾਂ ਨਾ ਬੋਲਿਆ ਕਿਉਂਕਿ ਮੈਂ ਪੰਜਾਬ ਰਾਜ ਬਿਜਲੀ ਬੋਰਡ ਦਾ ਮੁਲਾਜ਼ਮ ਨਹੀਂ ਸੀ। ਫਿਰ ਮੈਂ ਤਾਂ ਨਾ ਬੋਲਿਆ ਕਿਉਂਕਿ ਪੈਪਸੂ ਸਟੇਟ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ। ਫਿਰ ਮੈਂ ਤਾਂ ਨਾ ਬੋਲਿਆ ਕਿਉਂਕਿ ਮੈਂ ਇਹਨਾਂ ਦਲਾਲ ਸਰਕਾਰਾਂ ਦਾ ਕਿਤੇ ਦੱਲਾ ਸੀ। ਮੇਰੇ ਅੰਦਰ ਉਹ ਦਲਾਲਪੁਣਾ ਸੀ। ਸਮਾਂ ਬੀਤਦਾ ਗਿਆ, ਸਰਕਾਰਾਂ ਉੱਤੇ ਚੜ੍ਹਦੀਆਂ ਗਈਆਂ। ਅਸੀਂ ਖਿੱਤਿਆਂ 'ਚ, ਝੰਡਿਆਂ ਦੇ ਰੰਗਾਂ 'ਚ, ਕਦੇ ਨੀਲਿਆਂ 'ਚ, ਕਦੇ ਪੀਲਿਆਂ 'ਚ ਤੇ ਕਦੇ ਚਿੱਟੇ ਮੋਰਾਂ 'ਚ ਖੇਡਦੇ ਖੇਡਦੇ ਕਦੇ ਨਾ ਬੋਲੇ। ਪੰਜਾਬ ਨੂੰ ਢਾਹ ਲੱਗ ਗਈ।
ਜਿਵੇਂ ਦਰਿਆ ਇੱਕ ਪਾਸਿਓਂ ਜ਼ਮੀਨ ਲਾਹ ਕੇ ਲੈ ਜਾਂਦਾ ਹੈ, ਪੰਜਾਬ ਦਾ ਸਿਰ ਵੱਢਿਆ ਗਿਆ। ਜਦੋਂ ਗੁਰੂ ਨਾਨਕ ਥਰਮਲ ਪਲਾਂਟ ਦੇ ਬੁੱਤ ਰਹਿ ਗਏ ਤੇ ਢਹਿ ਢੇਰੀ ਹੋ ਗਿਆ। ਜਦੋਂ ਸਾਡੀਆਂ ਰਿਫਾਈਨਰੀਆਂ ਖਤਮ ਹੋ ਗਈਆਂ, ਜਦੋਂ ਸਾਡੇ ਸੂਬੇ ਦੇ ਵਿੱਚ ਚੱਲਦਾ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ ਦਾ ਕਾਰਖਾਨਾ ਕਾਰਪੋਰੇਟ ਦੀਆਂ ਕੰਪਨੀਆਂ ਨੇ ਦੱਬ ਕੇ ਸਾਥੋਂ ਵਾਂਝਾ ਕਰ ਲਿਆ, ਜਦੋਂ ਸਾਡਾ ਵਿੱਦਿਅਕ ਢਾਂਚਾ ਸਾਡੇ ਹੱਥੋਂ ਖੋਹ ਕੇ ਏਅਰਟੈਲ, ਭਾਰਤੀ ਵਰਗੀਆਂ ਕੰਪਨੀਆਂ ਨੂੰ ਦੇ ਦਿੱਤਾ ਗਿਆ, ਜਦੋਂ ਸਾਡੇ ਧੀਆਂ ਪੁੱਤਰਾਂ ਨੂੰ 3-3 ਸਾਲ ਦੇ ਲਈ 9200 ਰੁਪਏ ਤਨਖਾਹ ਦੇ ਉੱਤੇ ਭਰਤੀ ਕੀਤਾ ਗਿਆ, ਅਸੀਂ ਤਾਂ ਨਹੀਂ ਬੋਲੇ ਕਿਉਂਕਿ ਸਾਡਾ ਧੀ ਪੁੱਤ ਉਹਦੇ 'ਚ ਨੌਕਰੀ ਨਹੀਂ ਸੀ ਕਰਦਾ। ਤੇ ਬਾਊ ਮੈਂ ਸਾਫ਼ ਕਹਿਣਾ, ਜਿੰਨਾ ਨਿੱਚ ਤੁਹਾਡੇ ਅੰਦਰ ਆ, ਜਿੰਨਾ ਨਿੱਚ ਪੰਜਾਬ ਦੇ ਲੋਕ ਪਾਲਦੇ ਪਏ ਹੋ।